ਹੈ ਬਲਵੰਤ ਸਿੰਘ?
ਹਾਂਜੀ।
ਉਹ ਜਿਹੜਾ ਪੋਤਰਾ ਆਇਆ ਬਾਹਰੋਂ, ਉਹ ਮੈਂ ਦੇਖਿਆ ਕੱਲ ਪਰਸੋਂ ਦਾ ਨੋਟ ਕਰਨ ਦਿਆ ਆ।
ਹਾਂਜੀ। ਹਾਂ।
ਕਦੇ ਸਾਈਕਲ ਦੇ ਵਿੱਚ ਉਹਨੂੰ ਲੈ ਕੇ ਪਿੰਡ ਤੁਰ ਜਾਨਾ, ਕਦੇ ਕਿੱਥੇ ਤੁਰ ਜਾਨਾ, ਕੀ ਚੱਕਰ ਏ?
ਉਹ ਯਾਰ, ਉਹਨੂੰ ਆਏ ਨੂੰ ਨਾ ਅੱਜ ਘੱਟੋ ਘੱਟ ਦਸ ਬਾਰਾਂ ਦਿਨ ਹੋ ਗਏ ਨੇ।
ਅੱਛਾ।
ਉਹ ਹਿਸਾਬ ਨਾਲ ਜਵਾਕ ਨਾ ਜਿਵੇਂ ਬੁੱਝਿਆ ਬੁੱਝਿਆ ਜਿਹਾ ਨਹੀਂ ਹੁੰਦਾ, ਉਵੇਂ ਹੋਇਆ ਪਿਆ ਈ।
ਹੂੰ।
ਉਹ ਮੈਂ ਹੁਣ ਹਿਸਾਬ ਨਾਲ ਸਾਈਕਲ ਤੇ ਉਹਨੂੰ ਬਹਾ ਕੇ ਨਾ ਪੈਲੀ ਤੇ ਲੈ ਜਾਨਾ ਹੂੰ।
ਅੱਛਾ। ਹੂੰ।
ਠੀਕ ਏ, ਫੇਰ ਉਹ ਬਾਹਰ ਆਪਣੇ ਪਿੰਡ ਦੇ ਬਾਹਰ ਉਹ ਮਿੱਟੀ ਜਿਹੀ ਨਹੀਂ ਸਟਾਈ ਉਹਨਾਂ ਨੇ, ਕੋਠੀ ਜਿਹੀ ਪਾਣ ਡਏ ਨੇ, ਉੱਥੇ ਲੈ ਜਾਨਾ ਹੂੰ।
ਹਾਂ।
ਤੂੰ ਮੰਨਣਾ ਨਹੀਂ, ਅੱਜ ਤਿੰਨ ਚਾਰ ਦਿਨ ਹੋ ਗਏ ਨੇ, ਜਵਾਕ ਨਾ ਇੰਨਾ ਖੁਸ਼ ਹੁੰਦਾ ਈ, ਤੈਨੂੰ ਮੈਂ ਦੱਸ ਨਹੀਂ ਸਕਦਾ।
ਅੱਛਾ। ਹੂੰ।
ਹੁਣ ਉੱਥੇ ਹਿਸਾਬ ਨਾਲ ਮੇਰੀ ਨੂੰਹ, ਮੇਰਾ ਮੁੰਡਾ ਕੰਮੇ ਤੁਰ ਜਾਂਦੇ ਨੇ, ਇਹਨੂੰ ਜਵਾਕ ਨੂੰ ਉੱਥੇ ਜਿਹੜੇ ਜਵਾਕ ਸਾਂਭਣ ਵਾਲੇ ਹੁੰਦੇ ਨੇ ਉਹਨਾਂ ਕੋਲ ਛੱਡ ਜਾਂਦੇ ਨੇ।
ਅੱਛਾ। ਹੂੰ। ਹੂੰ।
ਤੇ ਉਹ ਹਿਸਾਬ ਨਾਲ ਜਵਾਕ ਨਾ ਉੱਥੇ ਜਿਵੇਂ ਸਹਿਮਿਆ ਜਾਂ ਪਿਆ, ਜਿਵੇਂ ਬੰਨਿਆ ਜਾਂ ਨੀ ਜਵਾਕ ਹੁੰਦਾ, ਉਵੇਂ ਹੋਇਆ ਪਿਆ।
ਅੱਛਾ। ਹੂੰ।
ਤੇ ਉਹਦੀ ਮਾਂ ਮਾਂ ਦਾ ਪਿਓ ਦਾ ਉਹਦਾ ਫੋਨ ਆਉਂਦਾ ਹੀ, ਮੈਂ ਉਹਨੂੰ ਉਹਨਾਂ ਲੈ ਪੁੱਤਰ ਗੱਲ ਕਰ ਲੈ, ਤੇ ਉਹਨਾਂ ਨਾਲ ਗੱਲ ਹੀ ਨਹੀਂ ਉਹ ਕਰਦਾ।
ਸਹੀ ਗੱਲ ਏ। ਹੂੰ। ਅੱਛਾ।
ਵੀ ਕਹਿਣ ਦਾ ਮਤਲਬ ਇਹ ਹੈ ਵੀ ਜਵਾਕ ਤੂੰ ਮੰਨਣਾ ਨਹੀਂ, ਇੱਥੇ ਖੁਸ਼ ਹੀ ਬੜਾ ਈ। ਉਹ ਹਿਸਾਬ ਲਾ ਲੈ, ਕਦੇ ਭੱਜ ਕੇ ਝੂਲਿਆਂ ਜਾਂ ਤੇ ਚੜ ਜਾਂਦਾ ਈ, ਕਦੇ ਉਹ ਸਾਈਕਲ ਦੇ ਪਿੱਛੇ ਬਹਿ ਜਾਂਦਾ ਈ, ਕਦੇ ਕੁਛ ਵੀ।
ਸਹੀ ਗੱਲ ਏ।
ਜਵਾਕ ਤੂੰ ਮੰਨਣਾ ਨਹੀਂ, ਇੰਨਾ ਖੁਸ਼ ਹੀ ਮੈਂ ਤੈਨੂੰ ਦੱਸ ਨਹੀਂ ਹੋ ਸਕਦਾ।
ਹੂੰ।
ਤੇ ਸਾਡੇ ਜਵਾ- ਜਿਹੜੇ ਹੁਣ ਦੇ ਨਵੀਂ ਪਨੀਰੀ ਆ, ਇਹ ਕੀ ਕਰਦੇ ਨੇ, ਜਵਾਕਾਂ ਨੂੰ ਬਸ ਥੱਲੇ ਤੇ ਤਾਰਦੇ ਹੀ ਕੋਈ ਨੀ ਗੇ।
ਅੱਛਾ।
ਜੇ ਜਵਾਕ ਮਾੜੀ ਜਿਹੀ ਕਿਤੇ ਮਿੱਟੀ ਖਾ ਲੇ ਤੇ ਮਾਵਾਂ ਨੂੰ ਨਾਲ ਦੀ ਨਾਲ ਕੁੱਟ ਧਰਦੀਆਂ ਨੇ।
ਸਹੀ ਗੱਲ ਏ। ਹਾਂ।
ਇਹ ਪੰਜਾਬ ਦੀ ਮਿੱਟੀ, ਇਹ ਜਵਾਕ ਜੇ ਖਾਏਗਾ ਨਾ, ਇਹ ਵੀ ਘਿਓ ਵਾਂਗੂ ਲੱਗ ਜਾਂਦੀ ਏ।
ਹੂੰ। ਹੂੰ। ਸਹੀ ਗੱਲ ਏ।
ਲੱਗੀ ਸਮਝ?
ਹੂੰ।
ਇਹ ਜਵਾਕਾਂ ਨੂੰ ਜੇ ਮਿੱਟੀ ਦੇ ਵਿੱਚ ਛੱਡਾਂਗੇ, ਜਵਾਕ ਉਨੇ ਹੱਡ ਪੈਰ ਜਵਾਕ ਦੇ ਖੁੱਲਣਗੇ।
ਸਹੀ ਗੱਲ ਏ।
ਲੱਗੀ ਸਮਝ? ਇਹ ਨਹੀਂ ਵੀ ਕੱਲਾ ਨਿੱਪਲਾਂ ਦੇ ਉੱਤੇ ਜਵਾਕ ਲਾ ਛੱਡੋ, ਕੱਲ੍ਹ ਨੂੰ ਕਿਹੜਾ ਯੋਧਾ ਬਣੇਗਾ ਜਵਾਕ ਬਈ?
ਹੂੰ। ਸਹੀ ਗੱਲ ਏ।
ਤਾਂ ਹੀ ਤਾਂ ਜਵਾਕਾਂ ਦੇ ਕੱਦ ਨਹੀਂ ਹੈਗੇ, ਜਵਾਕ ਵਾਧੇ ਫੁੱਲਦੇ ਕੋਈ ਨਹੀਂ, ਜੋ ਜਵਾਕ ਨੂੰ ਕੋਈ ਥੱਲੇ ਨਹੀਂ ਤਾਰਨਾ ਹੈਗਾ।
ਹੂੰ।
ਇਹ ਚੀਜ਼ ਤੋਂ ਗੁਰੇਜ਼ ਕਰੀਏ ਆਪਾਂ, ਨਿਆਣਿਆਂ ਨੂੰ ਵੱਧ ਤੋਂ ਵੱਧ ਬਾਹਰ ਅੰਦਰ ਘੁਮਾਈਏ, ਪਿੰਡਾਂ ਦੇ ਹਾਲਾਤ ਦੱਸੀਏ, ਪਿੰਡਾਂ ਦੇ ਵਿੱਚ ਕੀ ਹੁੰਦਾ, ਵੱਡੇ ਵਡੇਰਿਆਂ ਦੀ ਇੱਜ਼ਤ ਕਰਨੀ ਦੱਸੀਏ। ਇਹ ਜਿਹੜੀ ਹੈਲੋ ਹਾਏ ਜੀ ਤੁਸੀਂ ਲਾ ਰਹੇ ਜਵਾਕਾਂ ਨੂੰ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਖਤਾ ਖਾਣਾ ਜੀ।
ਹੂੰ। ਸਹੀ ਗੱਲ ਏ।
ਤੇ ਮੈਂ ਜਵਾਕ ਨੂੰ ਤਾਂ ਮੰਨਣਾ, ਮੈਂ ਲੜ ਕੇ ਜਵਾਕ ਵਾਪਸ ਬੁਲਾਇਆ ਵੀ ਜਵਾਕ ਨੂੰ ਵਾਪਸ ਭੇਜ ਮੇਰੇ ਕੋਲ।
ਸਹੀ ਗੱਲ ਏ। ਅੱਛਾ। ਹੂੰ।
ਹੁਣ ਜਵਾਕ ਸਾਡਾ ਵੀਹ ਪੰਦਰਾਂ ਵੀਹ ਦਿਨ ਹੋ ਗਏ।